ਇਹਨਾਂ ਕੋਲ ਕੋਈ ਵੱਡੀ ਫੈਮਿਲੀ ਸੀ ਜਿਹੜੇ 80 ਲੱਖ ਰੁਪਈਆ ਇਹਨਾਂ ਕੋਲ ਹੈਗਾ ਸੀ?
ਨਹੀਂ, 80 ਲੱਖ ਵਾਲੀ ਗੱਲ ਸਾਨੂੰ ਨਹੀਂ ਜਾਪਦੀ, ਕਿਉਂਕਿ ਇਹਦੇ ਬਾਪ ਨੇ ਸਿਰਫ 2.5 ਸਾਲ ਲਗਭਗ ਨੌਕਰੀ ਕੀਤੀ ਫੌਜ ਦੀ, ਤਾਂ ਜੋ ਕੋਈ ਫਾਲਟ ਪੈਣ ਕਰਕੇ ਉਹਨਾਂ ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ ਉਹ ਕਾਫੀ ਯਾਨੀ ਕਿ ਬਿਮਾਰ ਹੀ ਰਿਹਾ। ਬਾਣੀ 'ਚ ਲਿਖਿਆ ਤੁਹਾਡੇ ਦੋਸ਼ ਲੱਗਣ ਲੱਗਣਗੇ, ਆਪਾਂ ਯਾਨੀ ਕਿ ਇਹ ਗੱਲ ਨੂੰ ਉਠਾਇਆ ਹੀ ਨਹੀਂ ਆ। ਉਸ ਤੋਂ ਬਾਅਦ ਫਿਰ ਇਹਨੇ ਦੋਹਰੀ ਵਾਰ ਹੁਣ ਇਸ ਸਮੇਂ ਦੇ ਵਿੱਚ ਇਹਨੇ 2024 ਦੇ ਵਿੱਚ ਆ ਪਿਛਲੇ ਮਹੀਨਿਆਂ ਦੇ ਵਿੱਚ ਇਹਨੇ ਫਿਰ ਵੀਡੀਓ ਦੁਬਾਰਾ ਪਾਈ ਹੈ। ਇਸ ਕਰਕੇ ਜਵਾਬ ਦੇਣਾ ਸਮਝਿਆ ਕਿ ਸਾਨੂੰ ਸਬੂਤ ਦੇਵੇ ਵੀ ਕਿੱਥੇ ਦਿੱਤਾ 80 ਲੱਖ ਰੁਪਏ।
ਲੱਖ ਰੁਪਇਆ ਮੇਰੇ ਪਰਿਵਾਰ ਨੇ ਪਾਸਟਰ ਨੂੰ ਦਿੱਤਾ ਆ, ਤੇ ਜੇ ਕੋਈ ਸਾਡੇ ਵੱਲੋਂ ਇਨਕੁਆਇਰੀ ਆ, ਕਿਸੇ ਵੀ ਬੈਂਕ ਸਟੇਟਮੈਂਟ ਚਾਹੀਦੀ, ਕੁਝ ਵੀ ਇਨਕੁਆਇਰੀ ਆ, ਉਹ ਅਸੀਂ ਦੇਣ ਨੂੰ ਤਿਆਰ ਆ। ਕਿਸੇ ਵੀ ਇਹ ਸਾਡੇ ਨਾਲ ਟੇਬਲ ਟਾਕ ਵੀ ਕਰ ਸਕਦਾ, ਸਾਡੇ ਨਾਲ ਆਹਮੋ ਸਾਹਮਣੇ ਬਹਿ ਕੇ ਗੱਲ ਵੀ ਕਰ ਸਕਦਾ, ਔਰ ਅਸੀਂ ਇਹਨੂੰ ਜਵਾਬ ਦੇਣ ਲਈ ਤਿਆਰ ਹਾਂ।
80 ਲੱਖ ਇਲਜ਼ਾਮ ਲਗਾਏ ਜਾਣ ਵਾਲੇ ਪਾਸਟਰ ਅੱਜ ਆਏ ਕੈਮਰੇ ਦੇ ਸਾਹਮਣੇ। Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਔਰ ਜਿਵੇਂ ਕਿ ਤੁਸੀਂ ਬੀਤੇ ਸਮੇਂ ਤੋਂ ਬਹੁਤ ਹੀ ਜ਼ਿਆਦਾ ਵਾਇਰਲ ਵੀਡੀਓ ਦੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ ਕਿ ਜੋ ਕਿ ਇੱਕ ਪਾਸਟਰ ਜੀ ਦੇ ਉੱਤੇ ਇਲਜ਼ਾਮ ਲਗਾਇਆ ਗਿਆ 80 ਲੱਖ ਰੁਪਏ ਲੈਣ ਦਾ। ਔਰ ਇਸ ਵੀਡੀਓ ਦੇ ਵਿੱਚ ਤੁਸੀਂ ਪੂਰੀ ਸੱਚਾਈ ਨੂੰ ਸੁਣੋਗੇ ਔਰ ਆਪਣੇ ਜੋ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਪਾਸਟਰ ਜੀ ਨੇ ਪੂਰੀ ਸੱਚਾਈ ਨੂੰ ਦੱਸਿਆ ਕਿ ਕਿਵੇਂ ਜੋ ਕਿ ਇਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਆਓ ਅਸੀਂ ਪਹਿਲੇ ਪੂਰੀ ਵੀਡੀਓ ਨੂੰ ਸੁਣਦੇ ਹਾਂ ਕਿ ਕਿਉਂ ਪਾਸਟਰ ਜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਤੁਸੀਂ ਜਾਣਦੇ ਹੋ ਕਿ ਆਏ ਦਿਨ ਹੀ ਕ੍ਰਿਸਚਨ ਲੋਕਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ, ਉਹਨਾਂ ਦੀ ਛਵੀ ਨੂੰ ਖਰਾਬ ਕੀਤਾ ਜਾ ਰਿਹਾ, ਉਹਨਾਂ ਦੇ ਕਰੈਕਟਰ ਨੂੰ ਜੋ ਕਿ ਖਰਾਬ ਦੱਸਿਆ ਜਾ ਰਿਹਾ, ਪਰ ਇਹ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਪਰ ਪਰਮੇਸ਼ਰ ਜੋ ਕਿ ਆਪਣੇ ਲੋਕਾਂ ਨੂੰ ਨਿਆਂ ਦਿਲਾਉਣ ਵਾਲਾ ਪਰਮੇਸ਼ਰ ਆ ਔਰ ਉਹ ਹਮੇਸ਼ਾ ਹੀ ਆਪਣੇ ਲੋਕਾਂ ਨੂੰ ਨਿਆਂ ਦਿਲਾਏਗਾ। ਹਾਲੇਲੂਇਆ। ਆਓ ਅਸੀਂ ਪਹਿਲੇ ਪੂਰੀ ਵੀਡੀਓ ਨੂੰ ਦੇਖਦੇ ਹਾਂ ਕੀ ਪੂਰੀ ਸੱਚਾਈ ਹੈ ਔਰ ਕਿਉਂ ਪਾਸਟਰ ਜੀ ਦੇ ਉੱਤੇ ਜੋ ਕਿ ਇਲਜ਼ਾਮ ਲਗਾਏ ਗਏ।
ਤੁਹਾਡੇ ਤੇ ਸਵਰਗਾਂ ਦੇ ਪਲਾਟ ਦੇਣ ਦੇ ਐਲੀਗੇਸ਼ਨ ਲੱਗਿਆ ਵੀ 80 ਲੱਖ ਰੁਪਈਆ ਮਨਜੀਤ ਸਿੰਘ ਨੇ ਵੱਲੋਂ ਐਲੀਗੇਸ਼ਨ ਲਗਾਇਆ ਗਿਆ ਵੀ ਸਾਡੇ ਕੋਲ ਲਿਆ ਗਿਆ, ਉਹਦੇ ਸੰਬੰਧ ਵਿੱਚ ਤੁਸੀਂ ਕੀ ਆਪਣਾ ਵਰਸ਼ਨ ਦੇਣਾ ਚਾਹੁੰਦੇ ਹੋ?
ਜੀ, ਇਹ ਮੇਰਾ ਨਾਮ ਪਾਸਟਰ ਰਾਮ ਚੋਗਾਵੇਂ ਤੋਂ, ਔਰ ਲਗਭਗ ਮੈਨੂੰ 30 ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਸਾਡੇ ਕੋਲ ਕੋਈ ਇਹਨਾਂ ਦਾ 80 ਲੱਖ ਰੁਪਏ ਜਿਹੜਾ ਉਹ ਨਹੀਂ ਆ, ਨਾ ਆਪਾਂ ਲਿਆ ਹੀ ਆ ਤੇ ਨਾ ਹੀ ਸਾਡੇ ਕੋਲ ਕੋਈ ਸਬੂਤ ਆ, ਨਾ ਇੱਥੇ ਕੋਈ ਬਿਲਡਿੰਗ ਬਣਾਈ ਹੈ, ਕੁਛ ਨਹੀਂ ਕੀਤਾ ਜੇ, ਤੇ ਅਸੀਂ 80 ਲੱਖ ਕਿੱਥੇ ਲਾ ਲਿਆ ਜੀ?
ਇਹ ਮਨਜੀਤ ਤੁਸੀਂ ਜਾਣਦੇ ਹੋ ਜੀ?
ਇਹ ਮਨਜੀਤ ਸਿੰਘ ਸਾਡੇ ਦਾ ਗੁਆਂਢੀ ਰਹਿੰਦਾ ਜੀ, ਇੱਥੇ ਰਹਿੰਦਾ ਰਿਹਾ। ਹੁਣ ਇਸ ਟਾਈਮ ਤੇ ਇਹ ਖਾਸੇ ਚਲ ਗਿਆ, ਜਿਹਨੂੰ ਖੁਰਮਣੀਆਂ ਵੀ ਕਿਹਾ ਜਾਂਦਾ।
ਅੱਛਾ ਜੀ।
ਕੀ ਕਾਰਨ ਹੈ ਉਹ ਤੁਹਾਡੇ ਵਿਰੁੱਧ ਐਲੀਗੇਸ਼ਨ ਲਾ ਰਿਹਾ, ਇਹਦੇ ਕੀ ਕਾਰਨ ਹੈ ਇਹਦੇ ਵਿੱਚ?
ਇਹ ਜੀ ਕਿਸੇ ਆਪਣਾ ਨਾਮ ਮਤਲਬ ਕਿ ਵਡਿਆਉਣ ਦੇ ਵਾਸਤੇ, ਆਪਣੇ ਵਿਊ ਲੈਣ ਦੇ ਵਾਸਤੇ ਇਹ ਸਾਡੇ ਧਰਮ ਨੂੰ ਯਾਨੀ ਕਿ ਬਦਨਾਮ ਕਰਨ ਡਿਆ, ਪੈਸੇ ਮਤਲਬ ਕਿ ਵੀ ਲੈ ਕੇ ਵੀ ਇਹਨਾਂ ਨੇ ਪੈਸੇ ਲਏ ਆ, ਤੇ ਅਸੀਂ ਤੇ ਇਹਦੇ ਕੋਲ ਕੋਈ ਪੈਸਾ ਲਿਆ ਹੀ ਨਹੀਂ ਆ।
ਕੀ ਇਹਦੇ ਮਾਤਾ ਜੀ ਤੁਹਾਡੇ ਕੋਲ ਆਉਂਦੇ ਰਹੇ ਆ ਵੀ?
ਹਾਂਜੀ, ਮਾਤਾ ਜੀ ਆਉਂਦੇ ਰਹੇ ਆ।
ਹਾਂਜੀ।
ਇਹਦੀ ਸਿਸਟਰਾਂ ਵੀ ਆਉਂਦੀਆਂ ਰਹੀਆਂ।
ਹਾਂਜੀ।
ਪਰ ਸਾਨੂੰ ਅਸੀਂ ਇਹਨਾਂ ਨੂੰ ਦਿੱਤਾ ਹੀ ਹੋਊਗਾ, ਇੰਨਾ ਕੋਈ ਯਾਨੀ ਕਿ ਲਿਆ ਨਹੀਂ ਆ।
ਤੇ 80 ਲੱਖ ਇਹਨਾਂ ਕੋਲ ਕੋਈ ਵੱਡੀ ਫੈਮਿਲੀ ਸੀ ਜਿਹੜੇ 80 ਲੱਖ ਰੁਪਈਆ ਇਹਨਾਂ ਕੋਲ ਹੈਗਾ ਸੀ?
ਨਹੀਂ, 80 ਲੱਖ ਵਾਲੀ ਗੱਲ ਸਾਨੂੰ ਨਹੀਂ ਜਾਪਦੀ, ਕਿਉਂਕਿ ਇਹਦੇ ਬਾਪ ਨੇ ਸਿਰਫ 2.5 ਸਾਲ ਲਗਭਗ ਨੌਕਰੀ ਕੀਤੀ ਫੌਜ ਦੀ, ਤਾਂ ਉਹ ਕੋਈ ਫਾਲਟ ਪੈਣ ਕਰਕੇ ਉਹਨਾਂ ਬਾਹਰ ਕੱਢ ਦਿੱਤਾ। ਉਸ ਤੋਂ ਬਾਅਦ ਉਹ ਕਾਫੀ ਯਾਨੀ ਕਿ ਬਿਮਾਰ ਹੀ ਰਿਹਾ ਤੇ ਬੜੀ ਘੱਟ ਸੀਗੀ ਪੈਨਸ਼ਨ। ਉਸ ਤੋਂ ਬਾਅਦ ਫਿਰ ਜਿਹੜਾ ਮਨਜੀਤ, ਇਹ ਵੀ ਫੌਜ ਦੇ ਵਿੱਚ ਹੋਇਆ, ਇਹ ਵੀ ਸਾਲ ਦੇ ਲਗਭਗ ਕਰਕੇ ਨੌਕਰੀ ਤੇ ਵਾਪਸ ਆ ਗਿਆ। ਇਹ ਬਾਅਦ 'ਚ ਫੌਜ 'ਚ ਗਿਆ ਹੀ ਨਹੀਂ। ਤਾਂ ਇੰਨੇ ਪੈਸੇ ਇਹਨੂੰ ਕਿੱਥੋਂ ਮਿਲਣੇ ਆ ਜੀ, ਜਦੋਂ ਨੌਕਰੀ ਨਹੀਂ ਪੂਰੀ ਕੀਤੀ?
ਇਹ ਜਿਹੜਾ ਮਨਜੀਤ
ਨਹੀਂ ਜੀ, ਅਗਰ 80 ਲੱਖ ਦੀ ਗੱਲ ਆ ਤੇ ਫਿਰ ਦੋ ਚਾਰ ਹੋਰ ਗਵਾਹ ਹੋਣੇ ਚਾਹੀਦੇ ਵੀ ਇਹਨਾਂ ਸਾਡੇ ਕੋਲੋਂ ਵੀ ਲਏ ਆ।
ਕੀ ਇਹ ਉਹਦੇ ਸੰਬੰਧੀ ਕੋਈ ਜਿੱਦਾਂ ਕਹਿੰਦਾ ਵੀ ਮੇਰੇ ਕੋਲ ਕੋਈ ਪ੍ਰੂਫ ਹੈਗਾ ਆ, ਕੋਈ ਉਹਦੇ ਕੋਲ ਪ੍ਰੂਫ ਹੈਗੇ ਆ ਇਸ ਸੰਬੰਧੀ ਕੋਈ ਵੀ 80 ਲੱਖ?
ਇਹ ਸਾਨੂੰ ਪ੍ਰੂਫ ਲੈ ਕੇ ਆਵੇ, ਇਹ ਸਾਨੂੰ ਸਬੂਤ ਦੇਵੇ ਵੀ ਅਸੀਂ ਕਿਹੜੇ ਸਮੇਂ ਤੇ ਕਦੋਂ ਕਿਹੜੇ ਸੰਨ ਵਿੱਚ ਯਾਨੀ ਕਿ ਅਲੱਗ-ਅਲੱਗ ਤਰੀਕੇ ਦੇ ਨਾਲ ਪੈਸੇ ਦਿੱਤੇ ਆ ਜਾਂ ਇਕੱਠੇ 80 ਲੱਖ ਦਿੱਤੇ ਆ।
ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਕੋਈ ਸਾਜ਼ਿਸ਼ ਆ ਜਾਂ ਕੀ ਕਾਰਨ ਆ?
ਇਹਦੇ ਪਿੱਛੇ ਕੋਈ ਯਾਨੀ ਕਿ ਬੰਦੇ ਨੇ ਜਿਹੜੇ ਸ਼ਰਾਰਤ ਕਰਾਉਂਦੇ ਪਏ ਨੇ ਵੀ ਕਿਸੇ ਵੀ ਤਰੀਕੇ ਨਾਲ ਮਸੀਹਾਂ ਦੇ ਬਰਖਲਾਫ ਬੋਲੇ ਤੇ ਯਾਨੀ ਕਿ ਜਿਹੜੇ ਦੂਸਰੇ ਲੋਕ ਧਰਮਾਂ ਦੇ, ਕੌਮਾਂ ਦੇ, ਉਹ ਭੜਕ ਜਾਣ ਵੀ ਪਾਸਟਰ ਆਹ ਵੀ ਕੰਮ ਕਰਦੇ ਆ।
ਇਹ ਜਿਵੇਂ ਕਹਿੰਦੇ
ਨਹੀਂ, ਨਾ ਉੱਥੇ ਸੁਰਗ ਵਿੱਚ ਨਾ ਜਗ੍ਹਾ ਲਈ ਜਾਂਦੀ ਆ, ਨਾ ਖਰੀਦੀ ਜਾਂਦੀ ਆ। ਮਿਲਦੀ ਜ਼ਰੂਰ ਆ, ਪਰ ਜਿਹੜੇ ਭਗਤੀ ਕਰਦੇ ਨੇ, ਯਾਨੀ ਕਿ ਉਹਨਾਂ ਨੂੰ ਉਹ ਪਰਮੇਸ਼ਰ ਨੇ ਆਪ ਦੇਣਾ ਹੁੰਦਾ, ਉਹਨਾਂ ਦੀ ਜ਼ਿੰਦਗੀ ਵੇਖ ਕੇ।
ਠੀਕ ਹੈ। ਤੇ ਇਹਦੇ ਸੰਬੰਧ ਵਿੱਚ ਤੁਸੀਂ ਕੋਈ ਕੰਪਲੇਂਟ ਉਹਤੇ ਕੋਈ ਲਾਈ ਆ ਵੀ ਇਹਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾਏ ਆ ਕੋਈ ਇਹਦੇ ਸੰਬੰਧ?
ਅਸੀਂ ਕੋਈ ਨਹੀਂ ਲਾਇਆ ਜੀ, ਕੋਈ ਇਹ 'ਤੇ ਕੋਈ ਬਲੇਮ ਜਿਹੜਾ ਅਸੀਂ ਉਹ ਨਹੀਂ ਲਾਇਆ। ਉਹ ਇਸ ਕਰਕੇ ਇਹਨੇ ਅੱਜ ਤੋਂ 2 ਸਾਲ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਇਸੇ ਟੌਪਿਕ ਦੀ ਕਿ ਮਤਲਬ ਕਿ ਅਸੀਂ ਕਿਹਾ ਵੀ ਚਲੋ ਬਾਈਬਲ ਇਹ ਕਹਿੰਦੀ ਹੈ, ਮੱਤੀ ਦੀ ਇੰਜੀਲ 5 ਅਧਿਆਇ 10 ਤੋਂ ਲੈ ਕੇ 12 ਤੱਕ ਲਿਖਿਆ ਹੈ ਕਿ ਲੋਕ ਤੁਹਾਡੇ ਤੇ ਝੂਠ ਮੂਠ ਲਾਉਣਗੇ, ਤੁਸੀਂ ਆਨੰਦ ਹੋਵੋ, ਖੁਸ਼ੀ ਮਨਾਓ ਕਿ ਤੁਹਾਡਾ ਫਲ ਸਵਰਗ ਵਿੱਚ ਯਾਨੀ ਕਿ ਬਹੁਤ ਆ। ਤੇ ਅਸੀਂ ਕਿਹਾ ਵੀ ਚਲੋ ਇਹ ਬਾਣੀ 'ਚ ਲਿਖਿਆ, ਤੁਹਾਡੇ ਦੋਸ਼ ਲੱਗਣ ਲੱਗਣਗੇ, ਆਪਾਂ ਯਾਨੀ ਕਿ ਇਹ ਗੱਲ ਨੂੰ ਉਠਾਇਆ ਹੀ ਨਹੀਂ ਆ। ਉਸ ਤੋਂ ਬਾਅਦ ਫਿਰ ਇਹਨੇ ਦੋਹਰੀ ਵਾਰ ਹੁਣ ਇਸ ਸਮੇਂ ਦੇ ਵਿੱਚ ਇਹਨੇ 2024 ਦੇ ਵਿੱਚ ਆ ਪਿਛਲੇ ਮਹੀਨਿਆਂ ਦੇ ਵਿੱਚ ਇਹਨੇ ਫਿਰ ਵੀਡੀਓ ਦੁਬਾਰਾ ਪਾਈ ਹੈ। ਇਸ ਕਰਕੇ ਜਵਾਬ ਦੇਣਾ ਸਮਝਿਆ ਕਿ ਸਾਨੂੰ ਸਬੂਤ ਦੇਵੇ ਵੀ ਕਿੱਥੇ ਦਿੱਤਾ 80 ਲੱਖ ਰੁਪਈਆ।
ਇਹ ਮੀਡੀਆ ਦੇ ਸਾਹਮਣੇ ਆ ਕੇ ਹੀ ਬੋਲਿਆ ਜਾਂ ਤੁਹਾਡੇ ਕੋਲ ਪਰਸਨਲ ਤੌਰ ਤੇ ਵੀ ਪੈਸੇ ਦੀ ਆਖਿਆ ਵੀ ਮੈਨੂੰ 80 ਲੱਖ ਮੇਰੇ ਵਾਪਸ ਕਰੋ, ਅਸੀਂ ਦਿੱਤੇ ਸੀ ਤੁਹਾਨੂੰ?
ਸਾਡੇ ਕੋਲ ਨਹੀਂ ਆਇਆ ਜੀ, ਸਾਡੇ ਕੋਲ ਲੈਣ ਵਾਸਤੇ ਨਹੀਂ ਆਇਆ, ਨਾ ਸਾਡੀ ਆਹਮੋ ਸਾਹਮਣੇ ਗੱਲ ਹੋਈ ਹੈ। ਇਹ ਸਾਡੇ ਕੋਲ ਵੈਸੇ 2007 ਚ ਨਿਕਲ ਗਿਆ ਸੀ ਇਹ ਪਰਿਵਾਰ।
ਜੇਕਰ ਕਿਸੇ ਨੇ ਪੈਸੇ ਦਿੱਤੇ ਹੋਣ 80 ਲੱਖ, ਤਾਂ ਉਹ ਲੋਕੀ ਪੈਸੇ ਪਰਸਨਲ ਤੌਰ ਤੇ ਮੰਗਦੇ ਆ, ਪਰ ਉਹ ਮੀਡੀਆ ਸਾਹਮਣੇ ਕਿਉਂ ਬੋਲ ਕੇ ਮੰਗਦਾ? ਇਹਦਾ ਕੀ ਕਾਰਨ ਆ?
ਇਹਦਾ ਵੀ ਹੁਣ ਉਹਨੂੰ ਵੀ ਪਤਾ ਹੋਵੇ ਵੀ ਕਿਉਂ ਮੰਗਦਾ, ਉਹ ਸਾਡੇ ਕੋਲ ਤਾਂ ਆਏ ਨਹੀਂ ਹੈ।
ਤੁਹਾਡੇ ਤੋਂ ਕੋਲੋਂ ਪਰਸਨਲੀ ਤੌਰ ਤੇ ਕਦੀ ਪੈਸੇ ਦੀ ਮੰਗ ਨਹੀਂ ਕੀਤੀ ਉਹਨੇ?
ਨਹੀਂ ਜੀ।
ਅੱਜ ਤੱਕ ਸਾਡੇ ਕੋਲ ਉਹਨਾਂ ਦਾ ਇੱਕ ਵੀ ਫੋਨ ਕਾਲ ਨਹੀਂ ਆਇਆ। ਅੱਜ ਦੇ ਸਮੇਂ ਦੇ ਵਿੱਚ ਕਿਸੇ ਦੇ ਕੋਲ ਥੋੜ੍ਹਾ ਛੋਟਾ ਅਮਾਉਂਟ ਵੀ ਲੈਣਾ ਹੋਵੇ ਨਾ, ਤਾਂ ਅਸੀਂ ਉਸ ਬੰਦੇ ਕੋਲ ਅਸੀਂ ਪਹੁੰਚ ਕਰਦੇ ਹਾਂ ਕਿ ਸਾਡੇ ਤੁਹਾਡੇ ਕੋਲ ਪੈਸੇ ਆ, ਸਾਨੂੰ ਪੈਸੇ ਵਾਪਸ ਦਿੱਤੇ ਜਾਣ। ਸਾਡੇ ਕੋਲ ਅੱਜ ਤੱਕ ਕੋਈ ਵੀ ਨੇ ਪਹੁੰਚ ਨਹੀਂ ਕੀਤੀ, ਨਾ ਸਾਨੂੰ ਕੋਈ ਫੋਨ ਕਾਲ ਆਇਆ। ਸਿਰਫ ਮੀਡੀਆ ਦੇ ਥਰੂ ਹੀ ਇਹ ਕਹਿੰਦਾ ਪਿਆ ਆ, ਐਲੀਗੇਸ਼ਨ ਲਾਉਂਦਾ ਪਿਆ ਕਿ 80 ਲੱਖ ਰੁਪਈਆ ਜਿਹੜਾ ਆ ਉਹ ਇਹਨਾਂ ਨੇ ਠੱਗਿਆ ਸਾਡੇ ਕੋਲੋਂ। ਪਹਿਲੀ ਗੱਲ ਤਾਂ ਇਹ ਪ੍ਰੂਫ ਦੇਵੇ ਕਿ 80 ਲੱਖ ਇਹਦੇ ਕੋਲ ਕਿੱਥੋਂ ਆ ਗਿਆ।
ਇਹਦੇ ਕੋਲ ਕਿੱਥੋਂ ਆ ਗਿਆ? ਜੇ ਸਾਨੂੰ ਦਿੱਤੇ ਆ ਤੇ ਉਹਦੇ ਪ੍ਰੂਫ ਲੈ ਆਵੇ ਕਿ ਹਾਂ ਵੀ ਇੱਦਾਂ ਇੱਦਾਂ ਤਰੀਕੇ ਨਾਲ ਮੈਂ 80 ਲੱਖ ਰੁਪਇਆ ਮੇਰੇ ਪਰਿਵਾਰ ਨੇ ਪਾਸਟਰ ਨੂੰ ਦਿੱਤਾ ਆ। ਤੇ ਜੇ ਕੋਈ ਸਾਡੇ ਵੱਲੋਂ ਇਨਕੁਆਇਰੀ ਆ, ਕਿਸੇ ਵੀ ਬੈਂਕ ਸਟੇਟਮੈਂਟ ਚਾਹੀਦੀ, ਕੁਝ ਵੀ ਇਨਕੁਆਇਰੀ ਆ, ਉਹ ਅਸੀਂ ਦੇਣ ਨੂੰ ਤਿਆਰ ਆ। ਕਿਸੇ ਵੀ ਇਹ ਸਾਡੇ ਨਾਲ ਟੇਬਲ ਟਾਕ ਵੀ ਕਰ ਸਕਦਾ, ਸਾਡੇ ਨਾਲ ਆਹਮੋ ਸਾਹਮਣੇ ਬਹਿ ਕੇ ਗੱਲ ਵੀ ਕਰ ਸਕਦਾ ਔਰ ਅਸੀਂ ਇਹਨੂੰ ਜਵਾਬ ਦੇਣ ਲਈ ਤਿਆਰ ਹਾਂ।
ਜਿੱਦਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮਸੀਹ ਭਾਈਚਾਰੇ ਵਿਰੁੱਧ ਚੱਲ ਰਹੀਆਂ ਇਦਾਂ ਹੀ, ਤੇ ਤੁਸੀਂ ਕੀ ਸਮਝਦੇ ਹੋ ਵੀ ਇਹ ਇਹੀ ਚਾਲ ਆ ਜਾਂ?
ਇਹ ਸਿਰਫ ਇਹਦੀ ਸਾਜ਼ਿਸ਼ ਆ। ਅਸਲ ਦੇ ਵਿੱਚ ਕੀ ਚਾਹੁੰਦਾ ਆ ਕਿ ਮੈਂ ਇਹ ਪਹਿਲਾਂ ਵੀ ਜਦੋਂ ਕੁਝ ਸਮੇਂ 2 ਸਾਲ ਪਹਿਲਾਂ ਥੋੜ੍ਹਾ ਜਿਹਾ ਮਸੀਹ ਲੋਕਾਂ ਦੇ ਵਿਰੁੱਧ ਕਾਫੀ ਲੋਕ ਉੱਠੇ ਔਰ ਇਹਨੇ ਚਾਹਿਆ ਕਿਉਂ ਨਾ ਹੋਵੇ ਕਿ ਇਹ ਇੱਕ ਲੋਕਾਂ ਦਾ ਧਿਆਨ ਖਿੱਚਣ ਦੇ ਲਈ ਇੱਕ ਬੜਾ ਵਧੀਆ ਸਮਾਂ ਆ। ਇਹਨੇ 2 ਸਾਲ ਪਹਿਲਾਂ ਵੀ ਸਾਡੇ ਵਿਰੁੱਧ ਜਿਹੜੀ ਵੀਡੀਓ ਪਾਈ ਆ ਔਰ ਹੁਣ ਫਿਰ ਸਮਾਂ ਕੁਝ ਆਇਆ ਔਰ ਇਹਨੇ ਫਿਰ ਸੋਚਿਆ ਕਿ ਮੈਂ ਕਿਉਂ ਨਾ ਫਿਰ ਵੀਡੀਓ ਪਾਵਾਂ। ਇਹਦਾ ਮੇਨ ਕਾਰਨ ਇਹ ਤਾਂ ਇਸ ਲਈ ਵੀਡੀਓ ਪਾਉਂਦਾ ਆ ਕਿ ਮੇਰੀ ਜਿਹੜੀ ਆ ਨਾ ਥੋੜ੍ਹਾ ਜਿਹੀ ਪਹਿਚਾਣ ਹੋ ਜੇ ਇੱਕ ਫੇਮ ਦੇ ਪਿੱਛੇ, ਇੱਕ ਨਾਮ ਦੇ ਪਿੱਛੇ, ਕਿ ਹਾਂ ਵੀ ਮੇਰਾ ਚਿਹਰਾ ਅੱਗੇ ਆ ਜਾਵੇ ਕਿਸੇ ਵੀ ਤਰੀਕੇ ਦੇ ਨਾਲ, ਭਾਵੇਂ ਮੈਂ ਐਲੀਗੇਸ਼ਨ ਹੀ ਲਗਾਵਾਂ, ਕਿਉਂਕਿ ਇਹ ਸਿਰਫ ਇਹਦਾ ਕੋਈ ਵੀ ਕੁਝ ਵੀ ਇਹਦੇ ਵਿੱਚ ਸੱਚਾਈ ਬਿਲਕੁਲ ਨਹੀਂ 80 ਲੱਖ ਦੇ ਵਿੱਚ। ਜੇ ਹੈਗੀ ਇਹਦੇ ਕੋਲ ਸੱਚਾਈ ਆ, ਉਹ ਸੱਚਾਈ ਜਿਹੜੀ ਆ ਉਹ ਸਾਡੇ ਨਾਲ ਸਾਹਮਣੇ ਪੇਸ਼ ਕਰੇ ਔਰ ਅਸੀਂ ਉਹਦਾ ਹਿਸਾਬ ਦੇਣ ਦੇ ਲਈ ਤਿਆਰ ਆ।
ਤੁਹਾਡੀ ਅਗਲੀ ਕਾਰਵਾਈ ਕੀ ਹੋਏਗੀ? ਤੁਸੀਂ ਇਹਦੇ ਵਿਰੁੱਧ ਕੋਈ ਕਾਰਵਾਈ ਕਰਵਾਓਗੇ ਜਾਂ ਕੀ ਕਰੋਗੇ?
ਹਾਂਜੀ, ਅੱਜ ਤੱਕ ਇਹਨਾਂ ਨੇ ਇੱਕ ਵੀਡੀਓ ਵਿੱਚ ਇਹ ਵੀ ਬੋਲਿਆ ਆ ਕਿ ਉਹਨਾਂ ਨੇ ਸਾਡੇ ਤੇ ਜਿਹੜੀ ਆ 295 ਦੀ ਧਾਰਾ ਲਵਾਈ ਹੈ। ਇਦਾਂ ਦਾ ਕੋਈ ਵੀ ਸਾਡੇ ਵੱਲੋਂ ਜੇ ਇਹਦੇ ਕੋਲ ਕੋਈ ਰਿਟਨ 'ਚ ਹੈਗਾ ਕਿ ਅਸੀਂ ਕੋਈ ਇਹਦੇ ਉੱਪਰ ਖਿਲਾਫ ਇਦਾਂ ਦੀ ਕੋਈ FIR ਕਰਾਈ ਹੈ ਤਾਂ ਇਹ ਪ੍ਰੂਫ ਲੈ ਕੇ ਆ ਸਕਦਾ ਆ। ਹਾਂ, ਜੇ 80 ਲੱਖ ਦਾ ਇਹ ਸਬੂਤ ਦਿੰਦਾ ਆ ਕਿ ਮੈਂ ਦਿੱਤਾ ਆ, ਮੇਰੇ ਮਾਂ-ਬਾਪ ਨੇ ਦਿੱਤਾ ਆ, ਇਹ ਸਬੂਤ ਲੈ ਕੇ ਆਵੇ ਕਿ ਹਾਂ ਵੀ ਮੇਰੇ ਪਰਿਵਾਰ ਨੇ 80 ਲੱਖ ਦਿੱਤਾ ਆ, ਨਹੀਂ ਤਾਂ ਫਿਰ ਮਾਨਹਾਨੀ ਦੇ ਕੇਸ ਦੇ ਵਿੱਚ ਅਸੀਂ ਜ਼ਰੂਰ ਇਹਦੇ ਉੱਪਰ ਕਾਰਵਾਈ ਕਰਾਂਗੇ।
ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਅੱਗੇ ਲੋਕਾਂ ਤੱਕ ਪਹੁੰਚਾਓ ਕਿ ਜਿਵੇਂ ਕਿ ਪਾਸਟਰ ਜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਕਿਵੇਂ ਮਸੀਹ ਲੋਕਾਂ ਦੇ ਕਰੈਕਟਰ ਨੂੰ, ਛਵੀਆਂ ਨੂੰ ਖਰਾਬ ਕਰਨ ਦੀ ਜੋ ਕਿ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਲੋਕਾਂ ਤੱਕ ਵੀ ਸੱਚਾਈ ਅਸੀਂ ਪਹੁੰਚਾ ਸਕੀਏ। ਔਰ ਵੀਡੀਓ ਨੂੰ ਸ਼ੇਅਰ ਕਰੋ, Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਗੋਡ ਬਲੈਸ you, ਪਰਮੇਸ਼ਰ ਤੁਹਾਨੂੰ ਬਲੈਸ ਕਰੇ।